ਉਹਦਾ ਕੇਸ ਈਵਨ ਕਿ ਉਹਦਾ ਟੈਂਡਰ ਵੀ ਲੱਗ ਚੁੱਕਾ ਸੀ। ਟੈਂਡਰ ਲੱਗ ਕੇ ਰੇਟ ਅਪਰੂਵ ਕਰਨ ਲਈ ਪਹੁੰਚ ਗਿਆ, ਆਉਣ ਵਾਲਾ ਹਫ਼ਤੇ ਤੱਕ ਸ਼ੁਰੂ ਹੋਣ ਵਾਲਾ।
ਉਹਦੇ ਅੱਗੋਂ ਉਹਦੇ ਨੱਪਿਆ ਜੀ ਅੱਗੋਂ, ਮੈਂ ਨਾ ਉਹਦੇ ਅੱਗੋਂ ਨੱਪਿਆ ਵਾ। ਅਸੀਂ ਤਾਂ ਉੱਥੇ ਸੰਘਰਸ਼ ਲੜਨ ਦੇ ਆ, ਉਹਦੀ
ਉਹਦੇ
ਇਹ ਜਿਹੜਾ ਮਹਿਕਮਾ
ਨਿਸ਼ਾਨਦੇਹੀ ਕਰਾਈ ਜਥੇਬੰਦੀ
ਉਹੋ ਹੀ ਤੇ
ਖੁਲਾ ਲੇਗਾ
ਵੱਲੋਂ।
ਉਹ ਤੇ ਕਹਿ ਰਹੇ ਆ, ਮਹਿਕਮੇ ਨੇ ਕਿਹਾ ਵੀ ਟੈਂਡਰ ਹੋ ਗਿਆ ਵਾ
ਨਾ, ਜੇ ਟੈਂਡਰ ਹੋ ਗਿਆ ਤੇ ਜਿੰਨਾ ਟੈਂਡਰ ਲਿਆ ਉਹਨਾ ਹੀ ਖੋਲਣਾ ਤੁਸੀਂ, ਮੈਂ ਥੋੜੀ ਖੋਲਣਾ।
ਮਹਾਰਾਜ ਜੀ, ਉਹਦਾ ਤੇ ਜਿਹਦੇ ਤੇ ਕੋਠੀ ਬਣ ਗਈ, ਕੋਠੀ ਥੱਲੇ ਖੁਦਾਈ ਕਿਸ ਤਰ੍ਹਾਂ ਹੋ ਜੂ?
ਆਪੇ ਕੋਠੀ ਕੋਠੀ ਪੁੱਟੀ ਜਾਊਗੀ,
ਸੁਣੋ ਸੁਣੋ,
ਤੀਜੀ ਗੱਲ ਇਹ, ਜਿੱਦਣ ਸਾਡਾ
ਪੁਲਿਸ ਬਾਕੀ ਢਾਉਂਦੀ ਉਹ ਵੀ ਢੱਠੀ ਹਾਂ।
ਕੋਠੀ ਪਤਾ ਨਹੀਂ ਕਿਹੜੀ ਸਦੀਆਂ ਦੀ ਕਿਹਨੇ ਬਣਾਈ ਆ। ਸਾਡੇ ਵੇਲੇ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ, ਨਾ ਹੀ ਅਸੀਂ ਹੋਣ ਦੇਣਾ।
ਅਸੀਂ ਉਹਦੇ ਉੱਤੇ ਲਗਾਤਾਰ ਸਾਰਾ ਪਿੰਡ ਲੜ ਰਿਹਾ ਜੀ, ਸਾਰਾ ਪਿੰਡ ਹੀ ਲੜ ਰਿਹਾ ਵਾ। ਵੇਖੋ, ਜਿਹੜੇ ਤੁਹਾਡੀਆਂ ਪੰਚਾਇਤਾਂ ਨੇ, ਜਿਹੜੇ ਦੂਜੇ ਤੀਜੇ, ਉਹ ਵੀ ਸਾਡੇ ਨਾਲ ਜਥੇਬੰਦੀਆਂ, ਕਿਉਂ ਅਸੀਂ ਹੈ ਤੇ ਕਿਸਾਨ ਹੀ ਨਾ, ਮਜ਼ਦੂਰ ਦੋ ਹੀ ਆਪਣੀਆਂ ਜਮਾਤਾਂ। ਮੇਰੀ ਇੱਕ ਸੁਣ ਲਓ, ਤੁਸੀਂ ਸਾਡੇ ਸਤਿਕਾਰਯੋਗ ਸੀਨੀਅਰ ਜੀ, ਸਾਡੀ ਤੁਹਾਡੇ ਨਾਲ ਉਸ ਤਰ੍ਹਾਂ ਦੀ ਹਨਾ, ਅਸੀਂ ਸਾਡਾ ਤੁਹਾਡੇ ਨਾਲ ਉਸ ਤਰ੍ਹਾਂ ਕੋਈ ਟਕਰਾਅ ਨਹੀਂ, ਸਾਡਾ ਹੈਗਾ ਨੀਤੀ ਦਾ ਟਕਰਾਅ, ਕਿਉਂਕਿ ਸਾਨੂੰ ਤੁਹਾਡੇ ਤੇ ਮਾਣ ਨਹੀਂ, ਸਾਡੇ ਦਿਲ ਨੂੰ ਠੇਸ ਪਹੁੰਚੀ।
ਉਹ ਮੈਂ ਉਸ ਤਰ੍ਹਾਂ ਹੀ ਸਤਿਕਾਰ ਕਰਦਾ ਤੁਹਾਡਾ, ਤੁਸੀਂ ਨਹੀਂ ਕੁਛ ਕਹੋਗੇ ਨਹੀਂ। ਹਾਂ,
ਠੀਕ ਆ, ਜੋ ਪਿਛਲੇ ਜਿਹੋ ਜਿਹੇ ਹੁੰਦੇ ਉਹਨਾਂ ਦਾ ਵਿਰੋਧ ਕਿਉਂ ਨਹੀਂ ਹੁੰਦਾ? ਕਿਉਂਕਿ ਪਤਾ ਹੀ ਆਲਰੇਡੀ ਜਿਹੋ ਜਿਹੇ ਹੈਗੇ ਆ।
ਅਸੀਂ ਅਸੀਂ ਉਹਨਾਂ ਨਾਲੋਂ ਕਿਤੇ ਅੱਗੇ ਆ। ਭਗਤ ਸਿੰਘ, ਸ਼ਹੀਦੇ ਆਜ਼ਮ ਔਰ ਅੰਬੇਦਕਰ ਜੀ ਦੇ ਪੈਰੋਕਾਰ ਆ। ਇਹ ਸਟੱਡੀ ਉਹ ਬਹੁਤ ਪੜ੍ਹੇ ਸੀ ਆ, ਹੁਣ ਵੀ ਅਸੀਂ ਸਟੱਡੀ ਵਾਸਤੇ ਹੀ ਆ ਰਹੇ ਹਾਂ। ਅਸੀਂ ਲੋਕ ਹਿੱਤੂ ਕੰਮ ਸ਼ੁਰੂ ਕਰਦੇ।
ਨਹੀਂ, ਇਹਦੇ ਸਾਡੀ ਸਾਡੀ ਚੰਗੀ ਗੱਲ ਵਾ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਸੁਣਦੇ ਆ।
ਸੁਣੋ ਨਾ, ਹੁਣ ਸੁਣੋ ਨਾ,
ਸੁਣ ਲਓ ਇੱਕ ਮਿੰਟ ਜੀ, ਸਾਨੂੰ ਕਰ ਲੈਣ ਦਿਓ ਜੀ, ਸਾਡੇ ਬਜ਼ੁਰਗ ਆ।
ਕਰਨ ਦਿਓ ਜੀ, ਕਰਨ ਦਿਓ, ਕਰਨ
ਅਸੀਂ ਕਿਉਂਕਿ ਵੇਖੋ ਇਹਨਾਂ ਨੂੰ ਵੋਟਾਂ ਪਾਈਆਂ, ਸਾਡੇ ਬਜ਼ੁਰਗ ਵਾ। ਤੁਸੀਂ ਸਾਡੇ ਉੱਤੇ ਜਿਹੜਾ ਡੰਡਾ ਤੰਤਰ ਉਹ ਵੱਖ ਚਲਾ ਲਿਓ, ਤੁਸੀਂ ਉਧਰ ਚਲਾ ਲਿਆ ਸਾਡੇ ਤੇ, ਹੁਣ ਵੀ ਚਲਾ ਲਿਓ, ਕੱਲ ਵੀ ਚਲਾਇਆ, ਸਾਨੂੰ ਤੁਹਾਡੇ ਤੇ ਕੋਈ ਇਤਰਾਜ਼ ਨਹੀਂ। ਇਹ ਸਾਡੇ ਬਜ਼ੁਰਗ ਵਾ, ਇਹਨਾਂ ਨਾਲ ਸਾਡਾ ਪ੍ਰੇਮ ਆ, ਅਸੀਂ ਇਹਨਾਂ ਨਾਲ ਗੱਲ ਰੱਖਣੀ।
ਪਰ ਫਿਰ ਸੁਣੋਗੇ ਤਾਂ ਤਾਂ ਹੀ ਆ ਨਾ,
ਜੇ ਆਪਾਂ ਇਹਨਾਂ ਨਾਲ ਰੱਖ ਨਹੀਂ ਸਕੇ ਫਿਰ ਸਾਡਾ
ਗੱਲ ਸੁਣ ਲਓ ਨਾ,
ਉਦੋਂ ਸੁਣਦੇ ਤਾਂ ਤੁਸੀਂ
ਫਾਇਦਾ ਕੀ ਹੈ?
ਫਿਰ ਗੱਲ ਸੁਣ ਲੈ ਨਾ, ਸੁਣ ਲੈ ਗੱਲ, ਸੁਣ
ਹੈ ਨਹੀਂ ਆ, ਸੁਣਦੇ ਤਾਂ
ਹਨੇ ਕੋਈ ਗੱਲ ਨਹੀਂ, ਅਸੀਂ ਰੱਖਣੀਆਂ। ਇਹ ਸਾਡੇ ਘਰਾਂ 'ਚ ਬਹਿੰਦਾ, ਜਦੋਂ ਆਪਾਂ ਵੋਟਾਂ ਲੈਣੀਆਂ ਸਾਡੇ ਕੋਲ ਆਉਣਾ, ਉਦੋਂ ਤੁਹਾਨੂੰ ਨਹੀਂ ਲਿਆਉਣਾ, ਉਦੋਂ ਇਹਨਾਂ ਇਕੱਲੇ ਆਉਣਾ।
ਗੱਲ ਤੇ ਸੁਣ ਲਾ, ਗੱਲ ਸੁਣ ਲਓ ਨਾ,
ਫਿਰ ਵੇਖੋ ਸਾਡਾ ਪ੍ਰੇਮ ਵੇਖੋ ਉਦੋਂ ਕਿੰਨਾ ਆਉਣਾ, ਇਹਨਾਂ ਇਕੱਲੇ ਇਕੱਲੇ ਘਰ 'ਚ ਜਾਣਾ। ਹੁਣ ਸਾਡੇ ਤੋਂ ਡਰ ਕਾਹਦਾ?
ਗੱਲ ਤੇ ਸੁਣ ਲਓ।
ਤੁਸੀਂ ਤਾਂ ਸੁਣਦੇ।
ਸੁਣਾਓ, ਸੁਣਾਓ ਜੀ।
ਤੁਸੀਂ ਮੈਨੂੰ ਦੱਸੋ, ਤੁਸੀਂ ਸਵਾਲ ਤੇ ਕੀਤਾ, ਤੁਹਾਨੂੰ ਦੱਸ ਵੀ ਉਹ ਨਾਲੇ ਦਾ, ਮੈਂ ਤੁਹਾਨੂੰ ਸਪਸ਼ਟ ਦੱਸਿਆ ਕਿ ਉਹ ਨਾਲੇ ਦਾ ਕੰਮ ਵੀ ਮੇਰਾ ਖਿਆਲ ਇੱਕ ਹਫ਼ਤੇ 'ਚ ਹੀ ਸ਼ੁਰੂ ਹੋ ਜਾਣਾ, ਜਿਸ ਤਰ੍ਹਾਂ ਦਾ ਉਹਨਾਂ ਨੇ ਮੈਨੂੰ ਦੱਸਿਆ।
ਹਾਂਜੀ,
ਮੈਂ ਕੱਲ੍ਹ ਹੀ ਪੁੱਛਿਆ ਸੀ।
ਨਹੀਂ ਉਹਦੇ ਉੱਤੇ ਅਸੀਂ ਅਸੀਂ ਚਾਹੁੰਦੇ ਆ, ਸਾਡਾ ਪਿੰਡ ਮੁਰਾਦਪੁਰਾ ਚਾਹੁੰਦਾ ਵਾ ਵੀ ਜਿਹੜੇ ਬੰਦੇ ਉਹਦੇ ਉੱਤੇ ਉਹਦੇ ਉੱਤੇ ਕਰੋੜਾਂ ਰੁਪਈਆ ਦਾ ਨਾਲਾ ਹੈ, ਸਾਰਿਆਂ ਨੂੰ ਪਤਾ ਵੀ ਇੱਥੇ ਕਰੋੜਾਂ ਦੀ ਜ਼ਮੀਨ, ਜਿਹੜੇ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਉਹਨਾਂ ਤੇ ਪਰਚਾ ਚਾਹੁੰਦੇ ਆ।
ਤੁਸੀਂ ਤੁਸੀਂ ਲਿਖਤੀ ਦੇ ਦਿਓ
ਸਾਹਿਬ ਨੂੰ ਕਿਹਾ ਦਿੱਤਾ ਜੀ, ਦਿੱਤਾ ਅਸੀਂ
ਨਹੀਂ ਨਹੀਂ ਬੇਟਾ, ਹੁਣ ਲਿਖਤੀ ਹੈ, ਲਿਖਤੀ ਨੂੰ ਵੀ
ਐਮਐਲਏ ਸਾਹਿਬ ਨੂੰ ਦੇ ਦਿਓ
ਦਿੱਤੇ ਆ ਜੀ, ਦਿੱਤੇ ਆ ਅਸੀਂ ਉਹਦੇ ਤੇ ਪਰਚਾ ਚਾਹੁੰਦੇ ਆ ਜੀ।
ਉੱਪਰ ਆਇਆ ਤੇ ਠੀਕ ਹੈ ਨਾ। ਇਹ ਹੁਣ ਜਦੋਂ ਕੰਮ ਸ਼ੁਰੂ
ਜਿਹੜਾ ਗੜੇਮਾਰੀ ਦਾ ਉਹ ਵੇਖੋ, ਸਾਡੇ ਡੀਸੀ ਸਾਹਿਬ ਜਿਹੜੇ ਆ ਉਹ ਜਿਸ ਤਰ੍ਹਾਂ ਅਸੀਂ ਸਾਫ਼ ਗੱਲ ਕਹੀਏ ਕਿ ਇਮਾਨਦਾਰ ਵਾ, ਸਾਨੂੰ ਕੋਈ ਦਿੱਕਤ, ਜਿਹੜੇ ਚੰਗੇ ਅਸੀਂ ਚੰਗਿਆਂ ਨੂੰ ਚੰਗੇ ਕਵਾਂਗੇ। ਉਹਦੇ ਵਿੱਚ ਸਾਡੀ ਇਹ ਬੇਨਤੀ ਆ ਵੀ ਸਾਡਾ ਤੁਹਾਡੇ ਨਾਲ ਤਾਂ ਤਰਕ ਵਾ, ਤੁਸੀਂ ਸਾਡੇ ਪਿੰਡਾਂ ਦੇ, ਤੁਹਾਨੂੰ ਸਾਡੇ ਅੱਗੇ ਲਾ ਕੇ ਕਰਾਉਣਾ ਚਾਹੀਦਾ।
ਕਿਹੜਾ ਕੰਮ ਉਹ ਤੇ ਅਸੀਂ ਤੇ ਅਸੀਂ ਤੇ ਉਸ ਦਿਨ ਜੇ ਗਿਆ ਜਿੱਦਣ ਆਪਾਂ ਗਏ
ਆ ਜਿਹੜੇ ਗੜੇਮਾਰੀ ਦਾ
ਗੜੇਮਾਰੀ ਦਾ
ਕੁਝ ਦਿਨ ਪਹਿਲਾਂ,
ਕੱਲ ਕੱਲ ਗੜੇਮਾਰੀ ਵਾਸਤੇ ਸਾਡੇ
ਬੱਲ ਸ਼ੰਕਰਾਂ ਤੋਂ ਸ਼ੁਰੂ ਹੋਏ।
ਅਸੀਂ ਕਹਿ ਕੇ
ਕਿਸਾਨ ਜਾ ਰਹੇ, ਉਹਨਾਂ ਦੀ ਬਹੁਤ ਕੁੱਟਮਾਰ ਕੀਤੀ, ਬਹੁਤ ਜ਼ਿਆਦੀ।
ਬੱਲ ਕਲਾਂ ਵੀ ਜਾ ਕੇ ਬੈਠੇ, ਇੱਥੇ ਆਏ ਹੋਣੇ ਸਰਪੰਚ ਸਾਹਿਬ ਆਏ ਸਰਪੰਚ।
ਕੱਲ ਕੀ ਸਿਰਫ ਇਹੋ ਗੱਲ ਵੀ ਸਾਡੇ ਯਾਰ ਮੁਆਵਜ਼ਾ ਦੇ ਦਿਓ ਸਾਡਾ। ਵੇਖੋ, ਜੇ ਸ਼ਰਾਬ ਚੋਂ ਵੱਡੀ ਰੈਵਨਿਊ ਆਉਂਦੀ ਆ ਸ਼ਰਾਬ ਚੋਂ, ਤੇ ਆਪਾਂ ਦੂਜੇ ਦਿਨ ਚੱਕ ਦੇ ਦਿੱਤੇ।
ਮੈਂ ਖੁਦ ਜਾ ਕੇ ਕਹਿ ਕੇ ਆਇਆ।
ਆਪਾਂ ਇਹ ਨਹੀਂ ਵੀ ਉਹ ਸਾਡੇ ਆ ਭਰਾ, ਉਹਨਾਂ ਨਾਲ ਜਿਹੜੇ ਘਰ ਚਲ ਗਏ ਵਾਪਸ ਨਹੀਂ ਆ ਸਕਦੇ, ਕੋਈ ਨਹੀਂ ਲਿਆ ਸਕਦਾ, ਪਰ ਉਹ ਜਿੱਥੇ ਤੁਹਾਨੂੰ ਲੱਗੇ ਉੱਥੇ ਦੂਜੇ ਦਿਨ, ਜਿੱਥੇ ਨਹੀਂ ਲੱਗਦਾ
ਅਸੀਂ ਆਪ ਜਾ ਕੇ ਨਾ ਉਧਰ ਜਦੋਂ ਕਾਗਜ਼ ਦੇ ਕੇ ਆਏ, ਉਧਰ ਇਹੋ ਕਹਿ ਕੇ ਆਏ ਕਿ ਲੋਕ ਪੁੱਛ ਰਹੇ ਨੇ ਕਦੋਂ ਦੇਣਾ ਆ ਜਿਹੜਾ ਗੜੇਮਾਰੀ ਵਾਲਾ।
ਇਹ ਘਰ।